ਦਿਲਸ਼ਾਨ ਸੰਧੂ, ਸੋਨੀ ਦਾ ਸੁਪੁੱਤਰ ਵੀ ਆਇਆ ਹੈ। ਹੁਣ ਮੈਂ ਬੇਨਤੀ ਕਰਾਂਗਾ, ਖੇਡ ਕਬੱਡੀ ਦਾ ਉਹ ਬੁਲਾਰਾ ਜਿਹਦੇ ਬੋਲਾਂ ਨੂੰ ਸੁਣ ਕੇ ਦੁਨੀਆ ਝੂਮ ਉੱਠਦੀ ਹੈ, ਜਿਹਨੇ ਦੁਨੀਆ ਦੇ ਵਿੱਚ ਪ੍ਰਸਿੱਧੀ ਖੱਟੀ ਹੈ। ਹਾਂ, ਉਹ ਵੀ ਜ਼ਿਕਰ ਕਰਾਂਗੇ, ਅਮਰੀਕ ਖੋਸਾ ਕੋਟਲਾ ਜੀ। ਇੱਕ ਤਾੜੀ ਅਮਰੀਕ ਖੋਸਾ ਕੋਟਲਾ ਲਈ ਮਾਰ ਦਿਓ। ਅਮਰੀਕ ਖੋਸੇ ਕੋਟਲੇ ਦਾ ਸਨਮਾਨ ਭਾਲਾ ਬੁੱਲਾ ਠੱਠਾ ਇੰਗਲੈਂਡ, ਦਿਨੇਸ਼ ਕੰਗ ਮਹਾਂਵੀਰ ਸਰਪੰਚ। ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ। ਅੱਜ ਇੱਕ ਬਾਬਾ ਜੀ, ਉਹ ਵੱਡਾ ਇੱਕ ਸ਼ਿੰਗਾਰਿਆ ਹੋਇਆ ਊਠ ਹੈ, ਉਹ ਗੁਰੂ ਘਰ ਨੂੰ ਭੇਟ ਕੀਤਾ ਜਾਣਾ ਹੈ। ਇਹ ਬੁੱਲੇ ਪਰਿਵਾਰ ਵੱਲੋਂ ਕੀਤਾ ਜਾਣਾ ਜੀ। ਆਓ ਅਮਰੀਕ ਖੋਸਾ ਕੋਟਲਾ ਜੀ, ਅਮਰੀਕ ਖੋਸਾ ਕੋਟਲਾ ਸਾਡਾ ਭਰਾ। ਬਾਬਾ ਜੀ, ਇਸ ਬੁਲਾਰੇ ਦੀਆਂ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ। ਇਹ ਗਰੀਬੀ ਵੀ ਅੰਤਾਂ ਦੀ ਹੰਢਾ ਕੇ ਉੱਠਿਆ ਤੇ ਦੁਨੀਆ ਵਿੱਚ ਜਗ੍ਹਾ ਵੀ ਬਹੁਤ ਵੱਖਰੀ ਬਣਾਈ ਹੈ। ਬੁਲਾਰੇ ਸਾਰੇ ਸਤਿਕਾਰਯੋਗ ਹੈ। ਅਮਰੀਕ ਖੋਸੇ ਕੋਟਲੇ ਦਾ ਸਨਮਾਨ ਸੋਨੇ ਦੇ ਕੈਂਠੇ ਦੇ ਨਾਲ ਮਹਾਂਵੀਰ ਸਰਪੰਚ ਦਿਨੇਸ਼ ਕੰਗ, ਭੱਲਾ ਬੁੱਲਾ ਠੱਠਾ ਤੇ ਡੀਐਸਪੀ ਸਾਡੇ ਕਪਲ ਕੌਸ਼ਲ ਜੀ ਤੇ ਨਾਲ ਗਿੰਦਾ ਗਮਾਨਪੁਰੀਆ, ਰਮਨ ਕਲੇਰ, ਜੱਗੇ ਜੌਹਲ, ਬਿੱਟੂ ਭਰਾ ਸਾਡਾ ਜੇਸੀਬੀ। ਇਹ ਮਾਨ ਸਨਮਾਨ ਵੱਡੇ ਪੱਧਰ ਤੇ ਹੈ। ਇੱਕ ਮਾਨ ਸਨਮਾਨ ਹੋਰ ਰਹਿ ਗਿਆ।
ਪਰ ਬੂਟਾ ਜੀ, ਜੋ ਵੀਰੇ ਅਮਰੀਕ ਖੋਸੇ ਕੋਟਲੇ ਵਾਲੇ ਨੂੰ ਅੱਜ ਇਸ ਠੱਠੇ ਪਿੰਡ ਵਿੱਚ ਕੈਂਠਿਆਂ ਵਾਲੇ ਮੇਲੇ ਤੇ ਕੈਂਠਾ ਪਿਆ ਹੈ, ਵੀਰ ਅਮਰੀਕ ਖੋਸਾ ਕੋਟਲਾ ਕਹਿੰਦਾ ਹੈ, ਇਹ ਸਨਮਾਨ ਮੈਂ ਆਪਣੇ ਉਸਤਾਦ ਜੀ ਬੂਟਾ ਉਮਰੀਆ ਜੀ ਨੂੰ ਸੌਂਪ ਦੇਣਾ ਹੈ। ਵਾਹ ਵੀ ਕਿੱਡੀ ਵੱਡੀ ਸੋਚ ਹੈ ਵੀਰ ਦੀ। ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਆਪਣੇ ਮੁਰਸ਼ਿਦ ਦਾ ਸਨਮਾਨ, ਉਹ ਆਪ ਸਨਮਾਨ ਮਿਲਿਆ ਸੀਗਾ ਔਰ ਧੰਨਵਾਦ ਹੈ ਭਾਲਾ ਬੁੱਲਾ ਠੱਠਾ। ਵੇਂਹਦਾ ਹੋਵੇਗਾ ਇੰਗਲੈਂਡ ਤੋਂ ਕਿ ਖੋਸੇ ਕੋਟਲੇ ਵਾਲੇ ਅਮਰੀਕ ਨੇ ਜੋ ਸਨਮਾਨ ਲਿਆ ਸੀਗਾ ਤੇ ਉਹ ਸਨਮਾਨ ਉਹ ਆਪਣੇ ਮੁਰਸ਼ਿਦ ਵੀਰ ਬੂਟੇ ਉਮਰੀਆ ਨੂੰ ਸੌਂਪ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ ਬੂਟਾ ਜੀ, ਆ ਜਾਈਏ।